ਤਾਂ ਗਰੀਬੀ ਜੀ ਨੇ ਨਾ ਪਤਾ ਨਹੀਂ ਕਿੱਦਾਂ ਆਪਣੇ ਵੀ ਦਿਨ ਲੋਟ ਹੋਣਗੇ।
ਆ ਫੜਾ ਦੇ ਉਹਨਾਂ ਨੂੰ। ਚਲੋ ਤੁਸੀਂ ਵੀ ਉੱਠ ਖੜੋ।
ਤੁਸੀਂ ਇੱਥੇ ਕਰਦੇ ਹੋ, ਤੁਸੀਂ ਤਾਂ ਜਾਓ ਆਪਦਾ ਅੱਡਾ ਸੰਭਾਲੋ, ਫਿਰ ਬਾਈ ਨੂੰ ਸਮਾਨ ਤਿਆਰ ਕਰਕੇ ਦੇਣਾ ਸਾਰਾ। ਜਾਓ ਤੁਸੀਂ ਹੋਰ।
ਆ
ਗੱਲ ਸੁਣ ਲੈ ਮੇਰੀ,
ਹਾਂਜੀ,
ਇੱਥੇ ਮਾਰਦੇ ਨਿਗਾ ਤੇ ਬੁੜੀਆਂ ਬੜੀਆਂ ਹੋਈਆਂ ਤਾਂ ਮਿੰਟ 'ਚ ਹੀ ਮੁੰਨ ਦੇਣੀਆਂ। ਠੀਕ, ਗੱਲ ਤਿੱਖੀ ਰੱਖੀ ਮਾੜੀ।
ਬਸ ਠੀਕ ਹੈ। ਮੈਂ ਪੂਰੀ ਤੁਹਾਨੂੰ ਪਤਾ ਹੀ ਆਪਣਾ ਸੁਭਾਅ
ਰੋਡ ਦੇ ਨਾਲ ਅਰਮਾਨ ਚਿਕਨ ਕਾਰਨਰ ਆ ਚੱਲੀਏ,
ਪੂਰਾ ਜੀ, ਨਾਲੇ ਕੰਮ ਛਿੱਲਣ ਵਾਲਾ।
ਇਹਨਾਂ ਨੂੰ ਪਾਈਏ ਟੋਪੀ ਹਨਾ, ਸੁੱਕ ਕੇ ਫਸ ਜਾਣਾ।
ਹਾਂਜੀ ਬਿਲਕੁਲ, ਆ ਜਾਓ।
ਬਾਈ ਜੀ
ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ।
ਚਲੋ ਤੁਸੀਂ ਤਾਂ ਇਹਨਾਂ ਨੂੰ ਤੱਕ ਲਓ ਫਿਰ, ਇਹਨਾਂ ਨੂੰ ਕਰ ਦਿਓ।
ਹੈਂ, ਤੁਸੀਂ ਜਾਓ ਫਿਰ, ਤੁਸੀਂ ਉੱਥੇ ਅੱਡਾ ਸੰਭੋ ਜਾ ਕੇ ਤੇ ਮਗਰ ਬਾਈ ਨੂੰ ਫਿਰ ਭੇਜ ਦਿੰਦੇ।
ਤੁਸੀਂ ਵੀ ਉਹ ਕਰ ਲੈਂਦੇ।
ਆ ਤੁਹਾਡਾ ਕੰਮ ਹੈ?
ਹਾਂਜੀ,
ਹਾਂਜੀ।
ਅੱਛਾ, ਰੋਕ ਲਓ ਮੁੰਡੇ ਨੂੰ, ਤੁਹਾਡੀ ਕਿਸਮਤ ਹੀ ਬਦਲ ਗਈ, ਖੁਸ਼ੀਆਂ ਮਨਾਓ।
ਕਿਵੇਂ ਕਿਸਮਤ ਬਦਲ ਗਈ ਵੀਰੇ?
ਲੈ ਦੱਸਦੇ ਆ ਕਿਵੇਂ ਬਦਲ ਗਈ ਕਿਸਮਤ। ਇਹਨੂੰ ਰੋਕ ਲਓ ਮੁੰਡੇ ਨੂੰ, ਹੁਣ ਤਾਂ ਸਭ ਕੁਝ ਚੇਂਜ ਹੋ ਗਿਆ। ਤੁਸੀਂ ਲਾਟਰੀ ਪਾ ਕੇ ਭੁੱਲ ਗਏ।
ਉਹਨਾਂ ਨੂੰ ਕਰ ਦਿਓ ਤੁਸੀਂ।
ਉਹ ਤਾਂ ਗਏ ਬਸ, ਉਹਨਾਂ ਨੂੰ ਤਾਂ ਕਾਹਤੋਂ ਰੋਕਣਾ ਵੀਰੇ, ਦਿਹਾੜੀ ਮਰਦੀ ਹੈ ਵਿਚਾਰੇ ਦੀ ਉਹਨਾਂ ਦੀ ਤਾਂ।
ਹਾਂ,
ਉਹ ਦੇਖ ਲਓ, ਹੁਣ ਤਾਂ ਸਾਰਾ ਕੁਝ ਹੀ ਬਦਲ ਜਾਣਾ।
ਨਹੀਂ ਨਹੀਂ, ਉਹਨਾਂ ਨੂੰ ਤਾਂ ਜਾਣ ਦਿਓ ਆਪਦੇ ਕੰਮ ਤੇ, ਸਾਡਾ ਤਾਂ ਫਿਰ ਐ ਉਸੇ ਬਿਨਾਂ ਰੁਜ਼ਗਾਰ ਨਹੀਂ ਚੱਲਦਾ ਸਾਡਾ ਤਾਂ।
ਹੁਣ ਇੱਕ ਬੰਦਾ ਤੋਰਤਾ ਤੇ ਦੂਜਾ ਤੋਰਦਾ।
ਦੂਜਾ ਬਸ ਹੁਣ ਜਾਣਗੇ।
ਉਹ ਤੁਸੀਂ ਤਾਂ ਕਰੋੜਾਂਪਤੀ ਬਣ ਗਏ, ਤੁਹਾਨੂੰ ਪਤਾ ਹੀ ਨਹੀਂ।
ਕਾਹਦੇ ਨਾਲ ਵੀਰੇ ਅਸੀਂ ਕਰੋੜਪਤੀ ਬਣ ਗਏ?
ਲਾਟਰੀ ਨਾਲ।
ਲਾਟਰੀ ਨਿਕਲ ਗਈ ਤੁਹਾਡੀ।
ਹੈ ਲਾਟਰੀ ਕਦੋਂ ਪਾਈ ਆਪਾਂ?
ਕਦੋਂ ਪਾਈ ਸੀ ਦੀਦੀ ਲਾਟਰੀ?
ਓਹੋ, ਤੁਸੀਂ ਯਾਦ ਕਰੋ, ਟਿਕਟ ਦੇਖੋ, ਕੋਈ ਭੁੱਲੇ ਬੈਠੇ ਹੋ ਤੁਸੀਂ।
ਓਹੋ, ਤੁਸੀਂ ਭੁੱਲੇ ਬੈਠੇ ਹੋ।
ਫੋਨ ਲਾ ਲਾ ਕਮਲੇ ਹੋ ਗਏ, ਤੁਹਾਡਾ ਫੋਨ ਲੱਗਦਾ ਨਹੀਂ।
ਉਹਨੂੰ ਬੁਲਾਓ ਮੁੰਡੇ ਨੂੰ, ਉਹਨੂੰ ਪੁੱਛੀਏ ਲਾਟਰੀ ਪਾਈ ਸੀ।
ਤੁਹਾਨੂੰ ਕੀ ਲੱਗਦਾ ਵੀ ਆ ਛੇ ਛੇ ਫੁੱਟ ਦੇ ਏਡੇ ਪੜ੍ਹੇ ਲਿਖੇ ਤੁਹਾਨੂੰ ਝੂਠ ਥੋੜ੍ਹਾ ਬੋਲੀ ਜਾਂਦੇ? ਅਸੀਂ ਕਹਿੰਦੇ ਕਿਸਮਤ ਬਦਲ ਗਈ ਤੁਹਾਡੀ। ਆ ਤਾਂ ਆਏ ਦੀ ਥਾਂ ਤੇ ਤਾਂ ਇੱਕ ਵੱਡੀ ਕੋਠੀ ਪੈਣੀ ਹੈ।
ਪਰ ਐਂ ਵੀਰੇ ਇਸ ਤੇ ਅਸੀਂ ਪਾਈ ਨਹੀਂ, ਅਸੀਂ ਕਿਵੇਂ ਮੰਨ ਲਈਏ ਵੀ ਕਰੋੜਪਤੀ ਹੋ ਗਏ ਅਸੀਂ?
ਤੁਸੀਂ ਭੁੱਲੇ ਹੋ ਭੈਣ ਜੀ, ਤੁਸੀਂ ਭੁੱਲੇ ਹੋ, ਤੁਸੀਂ ਲਾਟਰੀ ਪਾਈ ਹੈ, ਮੰਨੋ ਤੁਸੀਂ।
ਹਾਏ, ਆਪਾਂ ਤਾਂ ਪਾਈ ਨਹੀਂ, ਇੱਕ ਦੂਜੇ ਨੂੰ ਆਪਾਂ ਦੱਸ ਹੀ ਦਿੰਨੇ ਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਰਮਾਨ ਚਿਕਨ ਤੁਹਾਡਾ ਹੀ ਹੈ?
ਹਾਂਜੀ।
ਹਾਂਜੀ,
ਤੁਹਾਡਾ ਹੀ ਹੈ ਨਾ?
ਹਾਂਜੀ।
ਤੇ ਫਿਰ ਅਰਮਾਨ ਚਿਕਨ ਦੇ ਨਾਂ ਤੇ ਲਾਟਰੀ ਪਾਈ ਹੈ ਤੁਸੀਂ, ਦੇਖ ਲਓ, ਕੋਈ ਟਿਕਟ ਕੱਢ ਕੇ ਲਿਆਓ ਸਾਡੇ ਕੋਲ। ਅਸੀਂ ਤਾਂ
ਪੁੱਛਾਂ ਮੈਂ ਉਹਨਾਂ ਨੂੰ ਫੋਨ ਲਾ ਕੇ?
ਫੋਨ ਲਾ ਕੇ ਕਿਉਂ, ਉੱਥੇ ਦੇਖ ਲਓ, ਉੱਥੇ ਹੀ ਸਮਾਨ ਉਹ ਰੱਖਦਾ ਹੁੰਦਾ।
ਫੋਨ ਤਾਂ ਤੁਹਾਡਾ ਪਹਿਲਾਂ ਹੀ ਨਹੀਂ ਲੱਗਿਆ ਸੀ, ਲਾ ਲਾ ਕੇ ਕਮਲੇ ਹੋ ਗਏ।
ਆ ਤੁਸੀਂ ਤੁਸੀਂ ਇੱਕ ਮਿੰਟ, ਆਹ ਨੰਬਰ ਦੱਸੋ, ਆਹ ਦੱਸੋ, ਆਹ ਨੰਬਰ ਹੈ, ਆਹ ਮੋਬਾਈਲ ਨੰਬਰ ਆ ਦੇਖੋ
ਆਹ ਨੰਬਰ
ਇਹ ਤਾਂ ਸਾਡਾ ਹੀ ਵੀਰੇ ਜਿਹੜਾ ਤੇ ਅਰਮਾਨ ਚਿਕਨ ਕਾਰਨਰ ਦੇ ਬਾਹਰ ਨੰਬਰ ਜਿਹੜਾ
ਸਾਡਾ ਹੀ ਇਹ।
ਤੁਹਾਡਾ ਨਾ, ਤੇ
ਹੂੰ
ਮੇਰੇ ਹਸਬੈਂਡ ਦਾ ਹੀ।
ਤੁਹਾਡਾ ਨੰਬਰ ਆਹ ਦੇਖੋ, ਨੰਬਰ ਲਿਖਾਇਆ ਬਕਾਇਦਾ, ਤੁਸੀਂ ਅਰਮਾਨ ਚਿਕਨ ਲਿਖਾਇਆ, ਐਡਰੈਸ ਮਸਾਂ ਲੱਭਿਆ ਤੁਹਾਡਾ ਅਸੀਂ, ਫੋਨ ਤੁਹਾਡਾ ਲੱਗਿਆ ਹੀ ਨਹੀਂਗਾ, ਲਾ ਲਾ ਕੇ ਥੱਕ ਗਏ।
ਹਾਂਜੀ। ਦੇਖਾਂ ਫਿਰ ਮੈਂ ਜੇ ਕੋਈ
ਜਾ ਦੇਖ ਕੇ ਆ ਤੂੰ।
ਅਸੀਂ ਤਾਂ ਆਹ ਤੁਹਾਨੂੰ ਮੂੰਹ ਮਿੱਠਾ ਕਰਾਉਣ ਆਏ ਸੀ।
ਆਹ ਦੇਖੋ,
ਮੂੰਹ ਮਿੱਠਾ ਫੇਰ ਹੀ ਕਰਾਂਗੇ ਵੀਰੇ ਅਸੀਂ, ਜੇ ਸਾਨੂੰ ਪਤਾ ਹੋਇਆ।
ਤੁਸੀਂ ਪਹਿਲਾਂ ਤੁਸੀਂ ਟਿਕਟ ਲਿਆਓ, ਤੁਹਾਨੂੰ ਹੁਣੇ ਦੱਸ ਦਿੰਦਾ। ਤੁਸੀਂ ਪਾਈ ਆ ਲਾਟਰੀ, ਭੁੱਲ ਗਏ, ਦੀਵਾਲੀ ਤੇ ਤੁਸੀਂ ਲਾਟਰੀ ਪਾਈ ਹੋਊਗੀ।
ਹੂੰ
ਵਾਹ ਜੀ ਵਾਹ,
ਆ ਇੱਕ ਦੀਦੀ ਪਤਾ ਨਹੀਂ ਕੀ ਆ, ਵੇਖਿਓ ਇਹਨਾਂ ਨੇ ਉੱਥੇ ਆਪਦੇ ਬੈੱਡ ਦੇ ਜਿਹੜੇ ਗੱਦੇ ਥੱਲੇ ਰੱਖਿਆ ਹੋਇਆ ਸੀ ਕੁਛ। ਲੈ
ਦੇਖ ਲਓ।
ਆਹੀ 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 ਚਾਹੀਦਾ ਸਾਨੂੰ ਬਸ।
ਆਹੀ ਟਿਕਟ ਹੈ, ਆਹੀ ਟਿਕਟ ਹੈ।
ਲੈ ਆਹੀ ਟਿਕਟ ਹੈ, ਮਿਲ ਗਏ ਮਿਲ ਗਏ।
ਆ ਲੈ, ਆ ਸਨੀ ਮਿਲਾ ਓਏ।
ਆ ਹਾਂਜੀ ਹਾਂਜੀ, ਪੰਜ ਸੌ ਤੇਤੀ ਪੰਜ ਸੌ, ਠੀਕ ਹੈ ਠੀਕ ਹੈ ਜੀ, ਇਹੀ ਹੈ।
ਇੱਕ ਮਿੰਟ, ਨਹੀਂ ਇੱਕ ਮਿੰਟ, ਤੇਰਾਂ ਸੱਤ ਸੌ ਤੀਹ ਪੰਜ ਸੌ ਤੇਤੀ ਸੇ ਆ ਦੇਖ ਲੈ, ਆ ਪਿਆ ਨੰਬਰ ਲੈ।
ਹੂੰ
ਲਾਟਰੀ ਲੱਗ ਗਈ ਤੁਹਾਡੀ, ਮੂੰਹ ਮਿੱਠਾ ਕਰੋ। ਟਿਕਟ ਸਾਡੇ ਕੋਲੇ ਰਹੂਗੀ।
ਪਤਾ ਨਹੀਂ ਵੀਰੇ, ਪਰ ਐ ਜੇ ਇਹਨਾਂ ਨੇ ਪਾਈ ਹੁੰਦੀ ਸਾਨੂੰ ਦੱਸ ਦਿੰਦੇ ਘਰੇ
ਆ ਤੁਸੀਂ
ਤੇ ਦੱਸ ਦੇ ਫੇਰ ਹੀ ਸਾਨੂੰ ਪਤਾ
ਆ ਕੇ ਵੀ ਮਿਲ ਗਈ।
ਆ ਹੁਣ ਆ ਟਿਕਟ
ਹੁੰਦਾ।
ਆ ਹੁਣ ਤੁਹਾਡੇ ਸਾਹਮਣੇ ਟਿਕਟ ਘਰੋਂ ਤੁਹਾਡੇ ਨਿਕਲੀ ਹੈ।
ਕਿਹਦੇ ਘਰੋਂ ਨਿਕਲੀ ਹੈ? ਅਸੀਂ ਸਾਰਾ ਤੁਹਾਡਾ ਪਿੰਡ ਗਾਹਤਾ, ਤੜਕੇ ਦੇ ਹੀ ਧੱਕੇ ਖਾਣ ਲੱਗੇ, ਮਸਾਂ ਜਾ ਕੇ ਲੱਭਿਆ। ਇੱਕ ਮਿੰਟ ਰੁਕ, ਇੱਕ ਮਿੰਟ ਰੁਕ ਯਾਰ। ਆ ਸਾਈਨ ਬਾਈ, ਸਾਈਨ ਕਰ ਤੂੰ।
ਹਾਂਜੀ,
ਆ
ਸਾਈਨ ਕਾਹਦੇ ਤੇ ਕਰਵਾਈ ਜਾਂਦੇ ਜਦੋਂ ਆਪਾਂ ਨੂੰ ਪਤਾ ਨਹੀਂ, ਅਸੀਂ ਐ ਨਹੀਂ ਸਾਈਨ ਕਰਨੇਗੇ ਵੀਰੇ।
ਇੱਕ ਮਿੰਟ ਖੜ ਜਾਓ, ਐ ਨਹੀਂ ਵੀਰੇ ਸਾਈਨ ਉਹ ਕਰ ਸਕਦੇਗੇ, ਐ ਥੋੜੀ ਸਾਈਨ ਕਰ ਦੇਣਗੇ। ਆ ਜਾਂਦਾ ਮੁੰਡੇ ਨੂੰ ਮੈਂ ਫੋਨ ਲਾਉਣੀ ਅਰਮਾਨ ਨੂੰ, ਉਹ ਆ ਕੇ ਦੱਸ ਦਿੰਦਾ ਲਾਟਰੀ ਕਿੱਥੇ।
ਤੁਸੀਂ ਬੁਲਾ ਲਓ, ਤੁਸੀਂ ਬੁਲਾ ਲਓ ਮੁੰਡੇ ਨੂੰ,
ਬੁਲਾ ਲਓ।
ਫੋਨ ਲਾਇਓ ਬਾਈ, ਫੋਨ ਲਾਇਓ ਮਾੜਾ ਜਿਹਾ,
ਜਾ ਫੋਨ।
ਬੁਲਾ ਲਓ ਮੁੰਡੇ ਨੂੰ।
ਅਰਮਾਨ ਨੂੰ ਫੋਨ ਲਾਇਓ।
ਨਾਮ ਅਰਮੀ ਅਰਮਾਨ ਚਿਕਨ ਸੈਂਟਰ ਤੁਹਾਡਾ ਹੀ ਹੈ
ਹਾਂਜੀ।
ਆ ਬਸ ਤੁਹਾਨੂੰ ਦੱਸ ਆ ਆ ਤੁਹਾਡਾ ਆ ਨੰਬਰ ਪਿਆ ਤੁਹਾਡਾ ਮੋਬਾਈਲ ਦਾ, ਆ ਤੁਹਾਡਾ ਨੰਬਰ ਮਿਲੀ ਜਾਂਦਾ ਲਾਟਰੀ ਦਾ, ਵੇਖੋ।
ਨਾ, ਨੰਬਰ ਤੁਹਾਡਾ ਮਿਲ ਗਿਆ, ਮੋਬਾਈਲ ਨੰਬਰ ਤੁਹਾਡਾ ਲਿਖਿਆ ਪਿਆ। ਇਦੋਂ ਉੱਤੇ ਕੀ ਸਬੂਤ ਦੇ ਕੇ ਤੁਹਾਨੂੰ?
ਬੁਲਾ ਲਓ।
ਹੈਲੋ, ਹਾਂ ਅਰਮਾਨ, ਮਾੜਾ ਜਿਹਾ ਘਰੇ ਆਈ ਨਾ, ਥੋੜਾ ਜਿਹਾ ਕੋਈ ਬੰਦੇ ਆਏ ਸੀ ਦੋ ਕੁ,
ਉਹ ਲਾਟਰੀ ਦੱਸੋ,
ਉਹ ਕੋਈ ਲਾਟਰੀ ਲੂਟਰੀ ਦਾ ਮੈਟਰ ਕਹਿੰਦੇ ਆ।
ਲਾਟਰੀ ਦੱਸ, ਲਾਟਰੀ ਨਿਕਲੀ।
ਹਾਂ ਹੁਣ ਹੁਣੀ ਆ ਜਾ,
ਬੰਦੇ ਆਏ ਸੀ ਦੱਸ।
ਨਹੀਂ ਤੂੰ ਪੁੱਛ ਵੀ ਇਹ ਤੋਂ ਲਾਟਰੀ ਪਾਈ ਆ ਨਹੀਂ, ਤੂੰ ਕਹੇ ਹਿੰਮਤ ਨਾ ਘਰੇ ਆ ਜਾ।
ਦੋ ਮਿੰਟ ਚ ਆ ਜਾ ਬਸ। ਆ ਜਾ ਆ ਜਾ। ਨਹੀਂ ਉਹ ਬਸ ਉਹ ਕਹਿੰਦਾ ਮੈਂ ਘਰੇ ਹੀ ਆਏ ਨਾ।
ਉਹ ਭੈਣੇ ਬੰਦੇ ਬੰਦੇ ਨਹੀਂ ਆਏ, ਉਹਨੂੰ ਕਹ ਲਾਟਰੀ ਨਿਕਲੀ ਹੈ, ਪੈਸੇ ਦੇਣ ਆਏ ਐ।
ਆਏ ਹੁਣ ਵੀਰੇ ਕੀ ਹੈ, ਸਾਨੂੰ ਨਹੀਂ ਨਾ ਪਤਾ ਇਹਨਾਂ ਗੱਲਾਂ ਦਾ।
ਤੁਸੀਂ ਪਤਾ ਕੀ ਹੈ, ਤੁਸੀਂ ਨਾ ਐ ਨਹੀਂ ਤੁਹਾਨੂੰ ਤਸੱਲੀ ਯਕੀਨ ਕਰਾ ਕੇ ਜਾਵਾਂਗੇ ਅਸੀਂ ਵੀ ਤੁਹਾਡੀ ਲਾਟਰੀ ਨਿਕਲ ਰਹੀ ਹੈ, ਫੇਰ ਹੀ ਫੇਰ ਹੀ ਤੁਹਾਨੂੰ ਤਸੱਲੀ ਕਰਾ ਕੇ ਜਾਵਾਂਗੇ ਵੀ ਲਾਟਰੀ ਨਿਕਲੀ ਹੈ ਤੁਹਾਡੀ।
ਹੂੰ ਠੀਕ ਹੈ। ਹੂੰ ਹੂੰ ਹਾਂਜੀ,
ਬੁਲਾ ਲਓ ਮੁੰਡਾ ਤੁਹਾਡਾ।
ਆ ਵੇ ਆ ਗਿਆ।
ਜਿਹਦੇ ਨਾਮ ਤੇ ਹੈ
ਹਾਂ ਭਾਬੀ,
ਅੱਛਾ ਆ
ਆ ਜਾ ਇੱਥੇ ਵੀ। ਆਹ ਤੂੰ ਕੋਈ ਲਾਟਰੀ ਲੂਟਰੀ ਪਾਈ ਆ ਜਾਂ ਆਏ ਸੀਗੇ ਇੱਕ ਬਾਹਰੋਂ ਬੰਦੇ?
ਆਪਾਂ ਤਾਂ ਕਦੇ ਪਾਈ ਕੋਈ ਨਹੀਂ ਲਾਟਰੀ, ਮੈਨੂੰ ਤਾਂ ਕੀ ਪਤਾ।
ਤੇ ਇਹ ਤਾਂ ਕਦੋਂ ਦੇ ਸਾਨੂੰ ਕਹੀ ਜਾਂਦੇ ਵੀ ਲਾਟਰੀ।
ਭੈਣੇ ਉਹਨੂੰ ਫੇਰ ਪੁੱਛੀ ਜਾਨੀ ਹੈ।
ਨਹੀਂ, ਚਾਚਾ ਉੱਡ ਗਿਆ।
ਉਹ ਤਾਂ ਹੁਣੇ ਹੀ ਘੱਲਿਆ ਸੀ।
ਉਹ ਪਾਉਂਦਾ ਹੁੰਦਾ ਲਾਟਰੀ ਲੂਟਰੀ ਤਾਂ।
ਤੇ ਆ ਆ ਹੁਣ ਤੇਰਾ ਨਾਂ ਕੀ ਹੈ ਬੇਟਾ?
ਉਹਨੇ ਤਾਂ ਭਲਾ ਕੋਈ ਪਾਈ ਹੋਵੇ।
ਅਰਮਾਨ।
ਅਰਮਾਨ।
ਅਰਮਾਨ, ਆ ਦੇਖੋ, ਆ ਕਿਹਨੇ ਦਿੱਤੀ ਹੈ ਲਾਟਰੀ ਦੀ ਟਿਕਟ ਪੁੱਛੋ।
ਆ ਅਰਮਾਨ ਚਿਕਨ ਕਾਰਨ ਦੇ ਨਾਮ ਤੇ ਲਾਟਰੀ ਆ, ਨੰਬਰ ਵੀ ਆਪਣਾ ਹੀ ਹੈ ਦੁਕਾਨ ਵਾਲਾ।
ਇੱਕ ਮਿੰਟ ਯਾਰ, ਇਹਨਾਂ ਨੇ ਐ ਨਹੀਂ ਮੰਨਣਾਗਾ। ਆ ਸਨੀ ਆ ਫੜ ਤੂੰ, ਇਹ ਇਹਨੂੰ ਇਹਨੂੰ ਰੱਖ ਉੱਪਰ, ਇਹਨੂੰ ਰੱਖ ਉੱਪਰ।
ਹੂੰ ਹਾਂਜੀ ਹਾਂਜੀ,
ਇੱਕ ਆ
ਇਹ ਕਾਹਦੇ
ਲਓ, ਤੁਹਾਡੇ ਪੈਸਿਆਂ ਤੋਂ ਦੇ ਰਹੇ ਆ।
ਨਹੀਂ ਇਹ
ਤੁਸੀਂ ਐਂ ਦੱਸੋ ਵੀ ਕੋਈ ਬੰਦਾ ਤੁਹਾਨੂੰ ਆਪਦੇ ਪੱਲਿਓਂ ਪੈਸੇ ਦੇ ਕੇ ਜਾਊ? ਤੁਹਾਡੇ ਕੋਲੋਂ ਲਿਆ ਤਾਂ ਕੁਛ ਨਹੀਂ ਨਾ।
ਇਹ ਕੀ ਹਿਸਾਬ ਕਿਤਾਬ ਇਹਨਾਂ
ਆਈ ਹੋਊ ਪਰ ਨਿਕਲੀ ਹੋਊਗੀ ਲਾਟਰੀ ਫੇਰ ਹੀ ਪੈਸੇ ਦਿੰਦੇ ਹੋਣ, ਇੰਨੇ ਪੈਸੇ ਕਿਵੇਂ ਦੇ ਦੇਣਗੇ ਅਗਲੇ?
ਤਾਂ ਹੀ ਦਿੰਦੇ, ਨਹੀਂ ਕੋਈ ਐ ਕਿਵੇਂ ਦੇ ਦੂ।
ਹੁਣ ਆਹ ਤੁਹਾਡੇ ਬੰਦੇ ਖੜੇ ਕੋਲੇ, ਅਸੀਂ ਕਮਾਲ ਆ, ਕੋਈ ਕੁਛ ਲੈ ਕੇ ਤਾਂ ਨਹੀਂ ਚੱਲੇ ਤੁਹਾਡੇ ਕੋਲੋਂ?
ਨਹੀਂ
ਦੇ ਕੇ ਚੱਲੇ ਆ।
ਆ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਦੇਣ ਲੱਗੇ ਆ ਨਾ।
ਨਹੀਂ ਲੈ ਕੇ ਤਾਂ ਕਰ। ਚੱਲ ਕੋਈ ਨਾ, ਫਿਰ ਕੇਰਾ ਫੋਨ ਲਾ ਕੇ ਉਹਨੂੰ ਪ- ਪੁੱਛ ਲਾ, ਆਪਾਂ ਫੜ ਲੈਨੇ।
ਪਰ ਪਰ ਇੱਕ ਗੱਲ ਹੈ ਨਾ, ਇਹ ਸ਼ਗਨਾਂ ਦਾ ਕੰਮ ਹੈ, ਇਹ ਸ਼ਗਨਾਂ ਦਾ ਕੰਮ ਹੈ। ਇਹ ਨੰਬਰ ਤੁਹਾਨੂੰ ਅਸੀਂ ਆਪਦਾ ਲਿਖ ਕੇ ਦੇ ਕੇ ਜਾਵਾਂਗੇ।
ਆ ਲਓ।
ਹਾਂ।
ਹੁਣ ਮੈਨੂੰ ਐਂ ਦੱਸੋ ਭਾਈ ਵੀ ਕੋਈ ਬੰਦਾ ਪੱਲਿਓਂ ਤਾਂ ਨਹੀਂ ਪੈਸੇ ਦੇ ਕੇ ਜਾਂਦਾ ਨਾ? ਠੀਕ ਹੈ। ਹੁਣ ਆਹ ਜਿਹੜਾ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦੇ ਕੇ ਚੱਲੇ ਆ ਅਸੀਂ, ਬਦਲ ਗਈ ਨਾ ਕਿਸਮਤ।
ਹਾਏ ਕਿਸਮਤ ਹੀ ਬਦਲ ਗਈ ਲੈ।
ਮੈਂ ਤੁਹਾਨੂੰ ਕਹਿਣਾ, ਤੁਸੀਂ ਤੁਸੀਂ ਤਾਂ ਸਿੱਟੀ ਬੈਠੇ ਹੋ,
ਹੋਰ ਉਹੀ ਗੱਲ, ਪਤਾ ਹੀ ਨਹੀਂ ਸੀ ਹੁਣੇ ਤਾਂ ਝੋਰੇ
ਕਿਸਮਤ ਬਦਲਦਾ ਪਤਾ ਹੀ ਨਹੀਂ ਲੱਗਦਾ ਜੀ।
ਹੈ ਨਹੀਂ ਪਤਾ
ਹਾਂ
ਹਜੇ ਹੁਣ ਹੀ ਆਖੀ ਜਾਂਦੇ ਸੀ ਵੀ ਰੱਬ ਦੇਣੀ
ਲੱਗਦਾ।
ਲਾ ਆਪਦੇ ਚਾਚੇ ਨੂੰ ਫੋਨ ਵੀ ਵਧੀਆ ਲੈ ਪੰਜਾਹ ਹਜ਼ਾਰ
ਬਦਲਦੇ।
ਤੁਸੀਂ ਚਾਚੇ ਨੂੰ ਫੋਨ ਲਾ ਲਿਓ, ਜਿਹਨੂੰ ਮਰਜ਼ੀ ਲਾ ਲਿਓ।
ਆਉਣ।
ਹਾਂ,
ਆ ਇਹ ਅਰਮਾਨ ਤੇਰਾ ਨਾਂ ਨਾ, ਤੇਰੇ ਨਾਂ ਤੇ ਲਾਟਰੀ ਦੀ ਟਿਕਟ ਸੀਗੀ ਇਹ।
ਹਾਂਜੀ।
ਆ ਪਹਿਲਾਂ ਪੰਜਾਹ ਹਜ਼ਾਰ ਰੁਪਇਆ ਨਹੀਂ ਖਰਚਾ, ਨਹੀਂ ਨਹੀਂ ਪਹਿਲਾਂ ਨਹੀਂ ਸਾਈਨ ਕਰਾਉਣੇ ਆਪਾਂ।
ਪਹਿਲਾਂ ਸਾਈਨ ਕਰਾ ਲਈਏ ਨਾ।
ਹਾਂ ਸਾਈਨ ਕਰਾ ਲਓ ਪਹਿਲਾਂ, ਸਾਈਨ ਕਰਾ ਲਓ।
ਹਾਂਜੀ ਹਾਂਜੀ, ਪਹਿਲਾਂ ਸਾਈਨ ਕਰਾ ਲਈਏ ਜੀ।
ਇਹ ਅਰਮਾਨ ਦੇ ਕਰਾ ਲਓ ਇਕੱਲੇ ਦੇ, ਹਨਾ।
ਹਾਂਜੀ ਹਾਂਜੀ, ਅਰਮਾਨ ਸਾਈਨ ਕਰਿਓ ਇੱਥੇ।
ਲੈ ਇਹ ਆ ਆ ਟਿਕਟ, ਹਾਂ ਆ ਟਿਕਟ ਤੇ
ਆਹ ਦੇਖ ਲਓ, ਪਹਿਲਾਂ ਨੰਬਰ ਮਿਲਾ ਲਓ, ਸੇਮ ਥੋੜਾ ਨਾ।
ਨਾ ਸਾਡੇ ਹੀ ਨੰਬਰ ਤਾਂ ਸਾਡੇ ਹੀ।
ਕਰਦੇ ਕਰਦੇ ਸਾਈਨ ਕਰਦੇ ਫਿਰ ਕੋਈ ਨਹੀਂ।
ਇੱਥੇ ਇੱਥੇ ਆ ਉੱਪਰਲੇ ਪਾਸੇ ਸਾਈਨ ਕਰ।
ਚੱਲ
ਓਕੇ, ਇਹ
ਚਲ ਰੱਬ ਕਿਸੇ ਪਾਸੇ ਤਾਂ ਸੁਣ ਹੀ ਲੈਂਦਾ ਨੇੜੇ ਹੋ।
ਹਾਂ, ਉਹੀ ਤਾਂ ਗੱਲ ਆ, ਇੰਨੇ ਦਿਨਾਂ ਦੇ ਆਪਾਂ ਤਾਂ
ਆ ਕਰ ਬੰਦ ਇਹਨੂੰ, ਆ ਕਰ।
ਇਹ ਆ ਲਓ ਜੀ, ਆ ਆ ਲਓ ਜੀ,
ਪਕਾਈ ਪਕਾਈ ਮਾਰਦੇ ਫਿਰਦੇ
ਅੱਛਾ,
ਆ ਫੜਾਓ ਜੀ।
ਸੀਗੇ।
ਆ ਹੁਣ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦੇਣਾ ਨਾ, ਪਰ
ਕਿੰਨੇ ਇਮਾਨਦਾਰ ਬੰਦੇ ਵੀ ਵੇਲਾ ਘਰੇ ਲਾਟਰੀ ਬਾਰੇ।
ਸਾਡਾ ਤਾਂ ਕੰਮ ਹੈ, ਕੰਮ ਹੈ।
ਅਸੀਂ ਤਾਂ ਲੱਭ ਲੱਭ ਕੇ ਦੇ, ਸਾਡਾ ਤਾਂ ਕੰਮ ਹੈ, ਅਸੀਂ ਤਾਂ ਲੱਭ ਲੱਭ ਕੇ ਦੇ ਕੇ ਆਉਣੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਜੀ,
ਧੰਨਵਾਦ ਵੀਰੇ ਤੁਹਾਡੇ, ਬਹੁਤ ਬਹੁਤ
ਠੀਕ ਹੈ, ਤੁਹਾਡੇ ਦਿਨ
ਬਹੁਤ।
ਧੰਨਵਾਦ।
ਬਦਲ ਗਏ। ਤੁਹਾਡੀ ਲਾਟਰੀ ਇਹ ਜਿਹੜੀ ਨਿਕਲੀ ਹੈ ਨਾ, ਇਹ ਪੰਜਾਹ ਲੱਖ ਰੁਪਏ ਦੀ ਲਾਟਰੀ ਹੈ।
ਹਾਂਜੀ।
ਹਾਏ ਹਾਏ, ਲੈ ਮੈਂ
ਹਾਏ,
ਠੀਕ ਹੈ, ਤੇ ਉਹ ਤੋਂ ਪਹਿਲਾਂ ਅਰਮਾਨ ਤੂੰ ਮੂੰਹ ਮਿੱਠਾ ਕਰ ਪਹਿਲਾਂ।
ਤਾਂ
ਨਹੀਂ ਸਾਰੇ ਐ ਮੈਂ ਦੱਸਦਾ, ਐ
ਸੋਚਿਆ ਹੀ ਨਹੀਂ ਸੀ ਇਸ ਤਾਂ ਵੀ ਐਂ ਦਿਨ
ਹੈਂ।
ਆ ਲਓ ਫੜੋ, ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇਹ ਆ
ਫਿਰ ਜਾਣਗੇ ਐਡੀ ਛੇਤੀ।
ਲਓ ਜੀ, ਛਕੋ ਛਕੋ,
ਲਓ ਫੜੋ, ਇਹ
ਮੂੰਹ ਮਿੱਠਾ ਕਰੋ।
ਤੁਸੀਂ ਵੀ ਕਰ ਲਓ ਵੀਰ ਜੀ ਮੂੰਹ ਮਿੱਠਾ
ਇਹ ਆ ਲਓ ਫੜੋ।
ਜ਼ਰੂਰ ਜੀ,
ਕਰ ਲਓ।
ਅਸੀਂ ਕਰਾਂਗੇ, ਅਸੀਂ ਅਸੀਂ ਤਾਂ ਅਸੀਂ ਇੱਥੇ ਬੈਠ ਕੇ ਚਾਹ ਪਾਣੀ ਪੀ ਕੇ ਪਹਿਲਾਂ ਮੂੰਹ ਮਿੱਠਾ ਕਰਾਂਗੇ, ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਦਿੰਦੇ ਆ।
ਜ਼ਰੂਰ ਜ਼ਰੂਰ, ਅਸੀਂ ਕਰਾਂਗੇ। ਅਸੀਂ ਤਾਂ ਸਾਡਾ ਤਾਂ ਰੋਜ਼ਾਨਾ ਦਾ ਕੰਮ ਆ, ਖਾ ਖਾ ਕੇ ਸਾਨੂੰ ਸ਼ੂਗਰ ਵਾਂਗੂ ਹੁਣ ਹੋਈ ਪਈ ਹੈ।
ਇਹ ਆ ਲਓ, ਇਹ ਤੂੰ ਇਹਦਾ ਮੂੰਹ ਮਿੱਠਾ ਕਰਾ ਮੁੰਡੇ ਦਾ, ਮੁੰਡੇ ਤੂੰ ਇਹਦਾ ਮੂੰਹ ਮਿੱਠਾ ਕਰ। ਇਹ ਇਹ ਆ ਆ ਫੜੋ ਪੰਜਾਹ ਹਜ਼ਾਰ ਰੁਪਈਆ, ਆ ਫੜੋ ਪੰਜਾਹ ਹਜ਼ਾਰ ਰੁਪਈਆ।
ਵਾਹ ਜੀ ਵਾਹ, ਵਧਾਈਆਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ। ਆ ਆ ਫੜੋ ਪੈਸੇ। ਹੂੰ, ਲੈ ਇੱਕ ਮੈਂ ਫੋਟੋ ਕਰ ਲਈ ਸੱਚ, ਫੋਟੋ ਕਰ ਲਾ।
ਦੇਖੋ, ਬਹੁਤ ਬਹੁਤ ਵਧਾਈਆਂ। ਹਾਂ, ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਕਰ।
ਹਾਂਜੀ ਹਾਂਜੀ, ਹੋ ਗਈ ਜੀ,
ਹਾਏ ਦੀਦੀ।
ਹੋ ਗਿਆ ਜੀ ਕੰਮ। ਚਾਰ ਬਲੇਡ ਦੋ ਜੀ, ਬਲੇਡ ਦੋ, ਆ ਬਲੇਡ ਤੇ
ਆ ਫੜ, ਆ ਟੱਕ ਟੱਕ ਟੱਕ, ਆ ਚੱਕ।
ਟਾਕਲੇਟ ਆ ਗਿਆ।
ਪਹਿਲਾਂ ਸਾਲਾ ਇਹਨਾਂ ਨੇ ਕੰਮ ਕੱਢਿਆ ਆਪਣਾ। ਆਲੇ ਬਣੇ ਲਾਟਰੀਆਂ ਦੇ ਨਾ ਹੋਣ ਤਾਂ ਇਹਨਾਂ ਨੂੰ ਦਿਓ ਲਾਟਰੀਆਂ।
ਐ ਲਾਟਰੀਆਂ ਮਿਲਦੀਆਂ ਹੁੰਦੀਆਂ,
ਫੋਨ ਫਾਨ ਖੜ ਜਾ,
ਅਮੀਰ ਹੋਣ ਨੂੰ ਫਿਰਦੇ ਸੀ ਲੈ ਰਾਤੇ ਰਾਤ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਓਏ ਆਈਫੋਨ ਹੈ ਲੇਟੈਸਟ ਹੈ।
ਆ ਬਣ ਗਈ ਗੱਲ ਆ ਤਾਂ ਮੈਂ ਰੱਖੂਆ ਜੀ।
ਉਹ ਪਰਸ ਓਏ,
ਹੋਰ ਦੇਖ ਲਓ ਇੱਕ ਅੱਧਾ ਆ ਪਿਆ ਇੱਕ ਹੁਣ ਬੜੇ ਲਈ ਬੈਠੇ ਏ।
ਓਏ ਫੋਨ ਆ ਇੱਕ ਹੋਰ ਫੋਨ ਆ। ਸਾਰੇ ਟੱਬਰ ਸਾਰੇ ਟੱਬਰ ਕੋਲ ਆ ਵੀ ਸਿਰੇ ਦਾ ਹੀ ਹੈ।
ਆਏ ਹਾਏ ਹਾਏ, ਮਰ ਗਏ। ਡੇਢ ਦੋ ਲੱਖ ਰੁਪਏ ਤਾਂ ਨਹੀਂ ਛੱਡਦੇ।
ਨਹੀਂ ਛੱਡਦੇ, ਜ਼ਿਆਦਾ ਹੀ ਹੈ।
ਕੋਈ ਹੋਰ ਵੀ ਨਾ ਹੋਵੇ ਜੀ ਘਰੇ। ਨਿਕਲ ਗਏ ਆਪਾਂ, ਨਿਕਲ ਗਏ, ਕੋਈ ਹੋਰ ਨਾ ਹੋਵੇ ਘਰੇ।
ਹੈ ਚਾਰ ਫੋਨ ਹੈ।
ਚਾਰ ਹੋ ਗਏ ਜੀ, ਆ ਬਟੂਆ ਹੋ ਗਿਆ।
ਮੇਰਾ ਮੂੰਹ ਤਾਂ ਮੇਰਾ ਮੂੰਹ ਤਾਂ ਮਿੱਠਾ। ਉਹ ਨਹੀਂ, ਮੈਂ ਬੇਹੋਸ਼ ਹੋ ਜੂ।
ਬੇਹੋਸ਼ ਹੋ ਜਾਓਗੇ, ਬੇਹੋਸ਼ ਹੋ ਜਾਓਗੇ। ਆਜੋ ਆਜੋ ਆਜੋ, ਨਿਕਲ ਗਏ।
ਚੱਲ ਜਾ, ਆਲੇ ਲੈ ਲਓ ਲਾਟਰੀ।
ਵੱਡੇ ਅਮੀਰ ਹੋਣ ਨੂੰ ਫਿਰਦੇ ਸੀ।